ਸਵਾਗਤ ਦੋਸਤੋ, ਸਤਿ ਸ੍ਰੀ ਅਕਾਲ, ਮੈਂ Pritpal Mahorana। ਜਿਸ ਤਰ੍ਹਾਂ Trump ਪ੍ਰਸ਼ਾਸਨ ਦੇ ਵੱਲੋਂ ਗੈਰ ਕਾਨੂੰਨੀ ਅਨਡਾਕੂਮੈਂਟਡ, ਖਾਸ ਤੌਰ ਤੇ ਇੰਡੀਅਨਸ ਨੂੰ ਡਿਪੋਰਟ ਕੀਤਾ ਜਾ ਰਿਹਾ ਸੀ, ਪਰ ਹੁਣ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਿ ਉਸ ਨੂੰ ਡਿਪੋਰਟ ਕਹਿਣਾ ਸਹੀ ਹੋਵੇਗਾ? ਯਾਨੀ ਕਿ ਹੁਣ ਜਿਸ ਤਰ੍ਹਾਂ ਗਵਰਨਮੈਂਟ ਆਫ ਇੰਡੀਆ ਨੂੰ ਇਨਫੋਰਮ ਵੀ ਨਹੀਂ ਕੀਤਾ ਜਾ ਰਿਹਾ ਤੇ ਇੰਡੀਅਨਸ ਨੂੰ Panama ਭੇਜਿਆ ਜਾ ਰਿਹਾ ਜਾਂ ਹੋਰ ਡਿਟੈਂਸ਼ਨ ਸੈਂਟਰ ਹੈ ਜਿਹੜੇ ਕੋਸਟਾ ਰੀਕਾ ਜਾਂ ਗੁਆਟੇਮਾਲਾ 'ਚ, ਇਸ ਤੋਂ ਇਲਾਵਾ ਹੋਰ ਵੀ ਘਣੇ ਜੰਗਲੀ ਇਲਾਕੇ ਨੇ, ਕੀ ਇਸ ਨੂੰ ਹੁਣ ਡਿਪੋਰਟ ਕਰਨਾ ਹੀ ਆਖਿਆ ਜਾਵੇਗਾ? ਨਹੀਂ, ਜਾਗਰੂਕ ਹੋਣ ਦੀ ਲੋੜ ਹੈ। ਇਹ ਡਿਪੋਰਟੇਸ਼ਨ ਨਹੀਂ ਹੁੰਦੀ, ਇਸ ਨੂੰ ਡਿਪੋਰਟ ਨਹੀਂ, ਡੰਪ ਕਰਨਾ ਆਖਦੇ ਆ। ਇਸ ਤੋਂ ਬਾਅਦ ਜ਼ਰੂਰੀ ਹੋ ਜਾਂਦਾ ਇਸ ਨੂੰ ਸਹੀ ਢੰਗ ਨਾਲ ਡਿਫਾਈਨ ਕੀਤਾ ਜਾਵੇ ਤੇ ਹਾਂ, ਉਸ ਨੂੰ ਰੋਕਿਆ ਜਾਵੇ। ਔਰ ਜੇਕਰ ਇੰਡੀਆ ਦੇ ਵਿੱਚ ਇਹਨਾਂ ਦੀਆਂ ਫੈਮਲੀਜ਼ ਨੇ, ਉਹਨਾਂ ਫੈਮਲੀਜ਼ ਨੂੰ ਵਿਸ਼ਵਾਸ ਵਿੱਚ ਲੈ ਕੇ ਇਹਨਾਂ ਲੋਕਾਂ ਦੀ ਸਹੀ ਆਇਡੈਂਟੀਫਿਕੇਸ਼ਨ ਕਰਕੇ ਇਹਨਾਂ ਨੂੰ ਉਹਨਾਂ ਡੰਪ ਸੈਂਟਰਾਂ ਤੋਂ ਵਾਪਸ ਇਹਨਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ। ਇਹ ਇਸ ਵੇਲੇ ਸਭ ਤੋਂ ਵੱਡਾ ਫਿਕਰ ਹੋਣਾ ਚਾਹੀਦਾ। ਮੁੱਦਾ ਇਹ ਹੈ ਕਿ ਉਹਨਾਂ ਦੀ ਸਹੀ ਵਾਪਸੀ, ਉਹਨਾਂ ਦੀ ਜਿਉਂਦੇ ਜਾਗਦਿਆਂ ਦੀ ਉਹਨਾਂ ਘਰਾਂ 'ਚ ਵਾਪਸੀ ਹੋਵੇ। ਕਿਤੇ ਇਹ ਨਾ ਹੋਵੇ ਕਿ ਉਹਨਾਂ ਡਿਟੈਂਸ਼ਨ ਸੈਂਟਰਾਂ 'ਚ, ਉਹਨਾਂ ਘਣੇ ਜੰਗਲਾਂ 'ਚ ਇਹ ਗੁਆਚ ਜਾਣ, ਖੋ ਜਾਣ ਤੇ ਕਈ ਦਹਾਕੇ ਤੱਕ ਆਪਣੇ ਆਪ ਨੂੰ ਕਿਸੇ ਉਮੀਦ ਨਾਲ ਬੰਨ੍ਹ ਕੇ ਉਸ ਦਰਦ ਭਰੀ, ਉਸ ਗਰੀਬੀ ਨੂੰ, ਉਸ ਅਪਮਾਨਿਤ ਜ਼ਿੰਦਗੀ ਨੂੰ ਕਿਤੇ ਅਪਣਾ ਨਾ ਬੈਠਣ, ਕਿਤੇ ਉਸ ਦੀ ਆਦਤ ਨਾ ਪਾ ਲੈਣ। ਸੋ ਇਸ ਵੇਲੇ ਡੰਪ ਹੋਣ ਤੋਂ ਉਸ ਮਾਨਸਿਕਤਾ ਨੂੰ, ਉਹਨਾਂ ਸਰੀਰਾਂ ਨੂੰ, ਉਹਨਾਂ ਲੋਕਾਂ ਨੂੰ ਬਚਾਉਣ ਦੀ ਲੋੜ ਆ। ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਹੁਣ ਅਗਲਾ ਪੜਾਅ ਚੱਲ ਰਿਹਾ, ਜਿਸ ਵਿੱਚ Panama ਸ਼ਹਿਰ ਦੇ ਹੋਟਲ ਵਿੱਚ ਤੁਸੀਂ ਤਸਵੀਰਾਂ ਜ਼ਰੂਰ ਦੇਖੀਆਂ ਹੋਣਗੀਆਂ। ਪਰ ਇਹ ਡਿਪੋਰਟੇਸ਼ਨ ਪਹਿਲਾਂ ਦੇ ਨਾਲੋਂ ਬਿਲਕੁਲ ਵੱਖਰੀ ਹੈ ਤੇ ਪਹਿਲਾਂ ਨਾਲੋਂ ਪੇਚੀਦਾ ਤੇ ਖਤਰਨਾਕ ਵੀ ਹੈ। ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਤਿੰਨ ਜਹਾਜ਼, ਸੈਨਿਕ ਜਹਾਜ਼ ਅੰਮ੍ਰਿਤਸਰ ਪਹੁੰਚੇ ਨੇ ਤੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਨਡਾਕੂਮੈਂਟਡ ਅੰਮ੍ਰਿਤਸਰ ਦੀ ਧਰਤੀ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਸੌਂਪ ਕੇ ਉਹ ਵਾਪਸ ਚਲੇ ਜਾਂਦੇ ਨੇ। ਇਸ ਪ੍ਰਕਿਰਿਆ ਨੂੰ ਡਿਪੋਰਟ ਕਰਨਾ ਆਖਿਆ ਜਾਂਦਾ ਹੈ, ਪਰ ਜੋ ਹੁਣ ਪ੍ਰਕਿਰਿਆ ਹੋ ਰਹੀ ਹੈ ਉਸ ਨੂੰ ਡਿਪੋਰਟ ਕਰਨਾ ਨਹੀਂ ਆਖਿਆ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਡੋਨਲਡ Trump ਪ੍ਰਸ਼ਾਸਨ ਦੇ ਵੱਲੋਂ ਉਹਨਾਂ ਭਾਰਤੀਆਂ ਨੂੰ Panama ਦੇ ਸ਼ਹਿਰ ਦੇ ਉਸ ਹੋਟਲ ਵਿੱਚ ਭੇਜਿਆ ਗਿਆ, ਯਾਨੀ ਕਿ ਇੱਕ ਮੁਲਕ ਨੇ ਦੂਸਰੇ ਮੁਲਕ ਵਿੱਚ ਭੇਜ ਦਿੱਤੇ, ਨਾ ਤਾਂ ਭਾਰਤ ਸਰਕਾਰ ਨੂੰ ਉਹਨਾਂ ਇਨਫੋਰਮ ਕੀਤਾ ਤੇ ਨਾ ਹੀ US ਪ੍ਰਸ਼ਾਸਨ ਦੇ ਵੱਲੋਂ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਅਗਾਊਂ ਪਹਿਲਾਂ ਦਿੱਤੀ ਗਈ ਹੈ। ਕਿਉਂਕਿ ਜਦੋਂ ਅਮਰੀਕਾ ਦੇ ਵੱਲੋਂ ਅੰਮ੍ਰਿਤਸਰ ਫਲਾਈਟਸ ਭੇਜੀਆਂ ਗਈਆਂ ਤਾਂ ਉਸ ਤੋਂ ਪਹਿਲਾਂ ਹਰ ਫਲਾਈਟ ਤੋਂ ਹਫ਼ਤਾ ਪਹਿਲਾਂ ਇੰਡੀਆ ਪ੍ਰਸ਼ਾਸਨ, ਗਵਰਨਮੈਂਟ ਆਫ ਇੰਡੀਆ ਨੂੰ US ਦੇ ਵੱਲੋਂ ਇਨਫੋਰਮ ਕੀਤਾ ਜਾਂਦਾ ਸੀ, ਆਇਡੈਂਟੀਫਿਕੇਸ਼ਨ ਕਲੀਅਰ ਕੀਤੀ ਜਾਂਦੀ ਸੀ। ਇਸ ਤੋਂ ਇਲਾਵਾ ਫਲਾਈਟ ਦੀ ਟਾਈਮਿੰਗ ਵੀ, ਅਰਾਈਵਲ ਟਾਈਮਿੰਗ ਵੀ ਦੱਸੀ ਜਾਂਦੀ ਸੀ ਤੇ ਉਸ ਤੋਂ ਬਾਅਦ ਫਿਰ ਗਵਰਨਮੈਂਟ ਆਫ ਇੰਡੀਆ ਦੇ ਉਸ ਹੁਕਮ ਤੋਂ ਬਾਅਦ ਸਥਾਨਕ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪ੍ਰਬੰਧ ਕੀਤੇ ਜਾਂਦੇ ਸੀ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਏਅਰਪੋਰਟ ਤੋਂ ਉਹਨਾਂ ਦੇ ਘਰਾਂ ਤੱਕ ਕਿਸ ਬੰਦੋਬਸਤ ਦੇ ਨਾਲ ਲੈ ਕੇ ਆਉਣਾ, ਕਿਸ ਤਰ੍ਹਾਂ ਉਹਨਾਂ ਨੂੰ ਸਹੀ ਸਲਾਮਤ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਾ। ਪਰ ਇਸ ਵਾਰ US government ਦੇ ਵੱਲੋਂ ਭਾਰਤ ਸਰਕਾਰ ਦੇ ਨਾਲ ਕੋਈ ਇਨਫੋਰਮੇਸ਼ਨ ਸਾਂਝੀ ਨਹੀਂ ਕੀਤੀ ਗਈ। ਬਿਨਾਂ ਕਿਸੇ ਕਮਿਊਨੀਕੇਸ਼ਨ ਤੋਂ ਇਹਨਾਂ ਲੋਕਾਂ ਨੂੰ Panama ਭੇਜ ਦਿੱਤਾ ਗਿਆ। ਆਖਰ ਅਜਿਹਾ ਕਿਉਂ ਹੋਇਆ?
ਹਾਲਾਂਕਿ Prime Minister of India Narendra Modi US visit ਦੌਰਾਨ ਡੋਨਲਡ Trump ਤੇ ਉਸ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਸਾਹਮਣੇ ਇਹ ਮੰਨ ਚੁੱਕੇ ਸਨ ਕਿ ਜਿਹੜੇ ਆਇਡੈਂਟੀਫਾਈਡ ਹੁੰਦੇ ਆ, Illegal ਨੇ, ਅਨਡਾਕੂਮੈਂਟਡ ਨੇ, ਇੰਡੀਅਨਸ ਨੇ, ਤੁਸੀਂ ਭੇਜੋ, ਅਸੀਂ ਰਿਸੀਵ ਕਰਾਂਗੇ। ਜਦ ਭਾਰਤ ਸਰਕਾਰ ਦੇ ਵੱਲੋਂ ਪੂਰਾ ਸਹਿਯੋਗ ਸਮਰਥਨ ਕੀਤਾ ਜਾ ਰਿਹਾ ਸੀ ਡਿਪੋਰਟ ਹੋਏ ਲੋਕਾਂ ਨੂੰ ਰਿਸੀਵ ਕਰਨ ਵਿੱਚ, ਤਾਂ ਇਸ ਵਾਰ ਭਾਰਤ ਸਰਕਾਰ ਦੇ ਨਾਲ ਡੋਨਲਡ Trump ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਜਾਣਕਾਰੀ ਸਾਂਝੀ ਕਿਉਂ ਨਹੀਂ ਕੀਤੀ ਗਈ? ਬਹੁਤ ਵੱਡਾ ਸਵਾਲ ਪੈਦਾ ਹੁੰਦਾ ਹੈ। ਇਸ ਤੋਂ ਇਲਾਵਾ ਜੋ ਪਹਿਲਾਂ ਵੀਡੀਓ ਸ਼ੇਅਰ ਕੀਤੀ ਗਈ ਸੀ, ਕਿਉਂਕਿ ਜਦੋਂ ਪਹਿਲੀ ਫਲਾਈਟ ਅੰਮ੍ਰਿਤਸਰ ਵੱਲ ਆਉਂਦੀ ਹੈ ਤਾਂ ਉਸ ਤੋਂ ਪਹਿਲਾਂ ਇੱਕ ਅਮਰੀਕੀ ਪ੍ਰਸ਼ਾਸਨ ਦੇ ਵੱਲੋਂ ਸੋਸ਼ਲ ਮੀਡੀਆ ਤੇ ਹਾਈ ਡੈਫੀਨੇਸ਼ਨ ਵੀਡੀਓ ਸ਼ੇਅਰ ਕੀਤੀ ਜਾਂਦੀ ਹੈ, ਜਿਸ ਵਿੱਚ ਬੇੜੀਆਂ ਸੰਗਲਾਂ 'ਚ ਜਕੜੇ ਹੋਏ ਇਹਨਾਂ ਗੈਰ ਕਾਨੂੰਨੀ ਅਨਡਾਕੂਮੈਂਟਡ ਪ੍ਰਵਾਸੀ ਭਾਰਤੀ ਲੋਕਾਂ ਨੂੰ ਪੂਰੀ ਦੁਨੀਆ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਹੈ। ਉਹਨਾਂ ਤਸਵੀਰਾਂ ਦਾ ਮਕਸਦ ਮਤਲਬ ਕੀ ਸੀ? ਪਰ ਉਸ ਵੀਡੀਓ ਦੇ ਬੈਕਗ੍ਰਾਉਂਡ ਤੇ ਇੱਕ ਪੀਸਫੁਲ ਮਿਊਜ਼ਿਕ ਸੀ, ਮਨ ਨੂੰ ਸ਼ਾਂਤੀ ਪਹੁੰਚਾਉਣ ਵਾਲਾ ਮਿਊਜ਼ਿਕ, ਯਾਨੀ ਕਿ ਸ਼ਾਂਤੀ ਨਾਲ ਤੁਸੀਂ ਆਪਣੇ ਘਰ ਜਾਓ। ਪਰ ਇਸ ਵਾਰ ਜੋ ਵੀਡੀਓ ਰਿਲੀਜ਼ ਕੀਤੀ ਗਈ ਹੈ, ਉਸ ਵਿੱਚ ਸੰਗਲ ਬੇੜੀਆਂ ਦੀ ਖਣਖਣਾਹਟ ਆਵਾਜ਼ ਸਾਊਂਡ ਇਫੈਕਟ ਦੇ ਜ਼ਰੀਏ ਬੜੀ ਉੱਚੀ ਆਵਾਜ਼ ਸਾਰੀ ਵੀਡੀਓ 'ਚ ਦਿਖਾਈ ਦਿੰਦੀ ਹੈ ਤੇ ਸੰਗਲਾਂ 'ਚ ਬੰਨੇ ਹੋਏ ਉਹਨਾਂ ਲੋਕਾਂ ਨੂੰ ਜਹਾਜ਼ਾਂ ਵਿੱਚ ਚੜ੍ਹਾ ਕੇ ਭਰ ਕੇ Panama ਭੇਜਿਆ ਜਾ ਰਿਹਾ ਹੈ। ਯਾਨੀ ਕਿ ਇਸ ਵੀਡੀਓ ਦਾ ਮਕਸਦ ਕੀ ਹੈ ਕਿ ਜੋ ਵੀ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਦੀ ਧਰਤੀ ਤੇ ਪੈਰ ਰੱਖੂਗਾ ਤਾਂ ਉਸ ਦੀ ਵਾਪਸੀ ਸੰਗਲਾਂ 'ਚ ਬੰਨ੍ਹ ਕੇ ਇਸੇ ਤਰ੍ਹਾਂ ਹੋਵੇਗੀ। ਹੋ ਸਕਦਾ ਇਹ ਚੀਜ਼ ਕੁਝ ਹੱਦ ਤੱਕ ਉਹਨਾਂ ਨੂੰ ਜਾਇਜ਼ ਲੱਗਦੀ ਹੋਵੇ, ਪਰ ਭਾਰਤ ਸਰਕਾਰ ਨੂੰ ਤਾਂ ਇਨਫੋਰਮ ਕਰਨਾ ਬਣਦਾ ਸੀ ਤਾਂ ਕਿ ਉਹਨਾਂ ਫੈਮਿਲੀਜ਼ ਨੂੰ ਪਤਾ ਹੋਵੇ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਅਮਰੀਕਾ ਵੱਲੋਂ ਡਿਪੋਰਟ ਕੀਤੇ ਜਾ ਰਹੇ ਨੇ। ਭਾਰਤ ਸਰਕਾਰ ਦੇ ਕੋਲ ਇਸ ਨਾਲ ਸੰਬੰਧਿਤ ਹਾਲੇ ਤੱਕ ਕੋਈ ਪੁਖਤਾ ਜਾਣਕਾਰੀ ਨਹੀਂ ਆ। ਮੀਡੀਆ, ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਣ ਤੋਂ ਬਾਅਦ ਫਿਰ ਭਾਰਤੀ ਦੂਤਾਵਾਸ ਜਾਗਦਾ ਹੈ ਤੇ Panama ਸ਼ਹਿਰ ਦੇ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਦਾ ਹੈ। ਭਾਰਤੀ ਦੂਤਾਵਾਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਾਰੇ ਸ਼ਰਨਾਰਥੀ ਸਹੀ ਨੇ, ਸਿਹਤਯਾਬ ਨੇ ਤੇ ਉਹਨਾਂ ਦੀ ਘਰ ਵਾਪਸੀ ਦੇ ਲਈ ਆਇਡੈਂਟੀਫਿਕੇਸ਼ਨ, ਡਾਕੂਮੈਂਟੇਸ਼ਨ ਪ੍ਰੋਸੈਸ ਚੱਲ ਰਹੀ ਹੈ, ਜੋ ਕਿ ਸਲੋ ਚੱਲੇਗੀ ਤੇ ਉਸ ਤੋਂ ਬਾਅਦ ਉਹਨਾਂ ਦੀ ਵਾਪਸੀ ਯਕੀਨੀ ਬਣਾਈ ਜਾਵੇਗੀ। ਯਾਨੀ ਕਿ ਇਸ ਵਾਰ ਉਹਨਾਂ ਦੀ ਵਾਪਸੀ ਇੰਨੀ ਜਲਦੀ ਨਹੀਂ ਹੋਵੇਗੀ, ਇਹ ਪ੍ਰੋਸੈਸ ਪਹਿਲਾਂ ਦੇ ਨਾਲੋਂ ਜ਼ਿਆਦਾ ਸਮਾਂ ਲਵੇਗਾ। ਦੂਸਰੇ ਪਾਸੇ US diplomatic ਦਾਦਾਗਿਰੀ ਜਾਰੀ ਹੈ, ਪਰ ਨਰਿੰਦਰ Modi ਹੋਰੀਂ ਵੇਟ ਐਂਡ ਵਾਚ, ਸੰਜਮ ਨਾਲ, ਸਿਰਫ ਖਾਮੋਸ਼ੀ ਨਾਲ ਵੇਟ ਕਰ ਰਹੇ ਨੇ ਤੇ ਵਾਚ ਕਰ ਰਹੇ ਨੇ। ਪ੍ਰੋਸੈਸ ਦੀ ਇਸ ਤਾਜ਼ਾ ਅਪਡੇਟ ਨੂੰ ਜੇਕਰ ਹੁਣ ਦੇਖੀਏ ਤਾਂ Panama ਦੀ ਇਸ ਕੜੀ ਤੋਂ ਬਾਅਦ ਇਹ ਮਹਿਸੂਸ ਹੁੰਦਾ ਹੈ ਕਿ Trump ਦੀ ਡਿਪੋਰਟ ਕਰਨ ਦੀ ਇਸ ਗੇਮ ਵਿੱਚ ਹੁਣ ਕਾਫੀ ਵੱਡਾ ਕੁਝ ਹੋਣ ਵਾਲਾ ਹੈ। ਇਹ ਲੱਗ ਰਿਹਾ ਕਿ Trump ਪ੍ਰਸ਼ਾਸਨ ਹੁਣ ਇੱਕ ਵੱਡੀ ਗੇਮ ਖੇਡਣ ਵਾਲਾ ਹੈ। ਇਸ ਵਿੱਚ ਵੱਧ ਫਲਾਈਟਾਂ ਵੀ ਉਹ Panama ਜਾਂ ਹੋਰ ਸਮਝੌਤੇ ਜਿਹੜੇ ਦੋ ਮੁਲਕ ਹੋਰ ਨੇ ਉੱਥੇ ਭੇਜ ਸਕਦਾ। ਇਹ ਨਹੀਂ ਹੈ ਕਿ ਹਫ਼ਤੇ ਬਾਅਦ ਇੱਕ ਫਲਾਈਟ ਆਏਗੀ ਫਿਰ ਇੱਕ ਆਏਗੀ, ਉਹ ਇਕੱਠੀਆਂ ਫਲਾਈਟਾਂ ਵੀ ਉਹਨਾਂ ਮੁਲਕਾਂ ਵਿੱਚ ਭੇਜ ਸਕਦਾ ਹੈ। ਪਰ ਕੁੱਲ ਮਿਲਾ ਕੇ ਡਿਪੋਰਟ ਕਰਨ ਦੀ ਪ੍ਰਕਿਰਿਆ ਹੁਣ ਆਪਣੀ ਹਾਈਟ ਪੀਕ ਵੱਲ ਜਾ ਰਹੀ ਹੈ। ਇਸ ਵਿੱਚ ਹੋਰ ਕੀ ਕੁਝ ਹੁੰਦਾ ਹੈ, ਕੀ ਕੁਝ ਹੋਰ ਦਿਖਾਈ ਦਿੰਦਾ, ਉਸ ਵੱਲ ਬੜੀ ਬਾਰੀਕੀ ਨਾਲ ਨਜ਼ਰ ਰੱਖਣ ਦੀ ਲੋੜ ਆ। ਇਸ ਦੇ ਨਾਲ ਜੁੜਦਾ ਸਵਾਲ ਇਹ ਵੀ ਹੈ ਕਿ ਡਿਪੋਰਟ ਹੋਣ ਦੀ ਇਸ ਪ੍ਰਕਿਰਿਆ ਤੋਂ ਬਾਅਦ ਕੀ ਅਮਰੀਕਾ ਵਿੱਚ ਕੰਮਾਂ ਕਾਰਾਂ ਤੇ ਮਾਹੌਲ ਤੇ ਕਿਸ ਤਰ੍ਹਾਂ ਦਾ ਅਸਰ ਪਵੇਗਾ? ਕੀ ਰੋਜ਼ਗਾਰ ਵਧੇਗਾ? ਕੀ ਕ੍ਰਾਈਮ ਘਟੇਗਾ? ਕਿਉਂਕਿ ਸ਼ੁਰੂਆਤ ਵਿੱਚ ਇਹ ਆਖਿਆ ਗਿਆ ਸੀ ਕਿ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਉੱਥੇ ਆਉਣ ਤੋਂ ਬਾਅਦ ਕ੍ਰਾਈਮ ਵਧਿਆ, ਮਹਿੰਗਾਈ ਵਧੀ ਹੈ ਤੇ US ਦੇ ਸਾਧਨ ਇਹਨਾਂ ਨੂੰ ਕੰਟਰੋਲ ਕਰਨ 'ਤੇ ਜ਼ਿਆਦਾ ਖਰਚ ਹੁੰਦੇ ਨੇ। ਕੀ ਉਹ ਸਾਧਨਾਂ 'ਚ, ਕੀ ਉਸ ਖਰਚੇ 'ਚ ਹੁਣ ਕਮੀ ਮਹਿਸੂਸ ਕੀਤੀ ਜਾਵੇਗੀ? ਪਰ ਜੇਕਰ US ਦੇ ਵਿੱਚ ਸਥਾਨਕ ਪੱਧਰ 'ਤੇ ਦੇਖਿਆ ਜਾਵੇ ਤਾਂ ਇਸ ਦਾ ਥੋੜ੍ਹਾ ਥੋੜ੍ਹਾ ਅਸਰ ਦਿਖਾਈ ਦੇਣਾ ਸ਼ੁਰੂ ਹੋ ਗਿਆ ਹੈ, ਯਾਨੀ ਕਿ ਰੌਣਕ ਘਟਦੀ ਜਾ ਰਹੀ ਹੈ। ਜੋ ਕਿ ਕੈਸ਼ 'ਤੇ ਕੰਮ ਕਰਦੇ ਨੇ, ਭਾਵੇਂ ਉਹ ਪੈਟਰੋਲ ਪੰਪ 'ਤੇ ਕਰਦੇ ਹੈ, ਸਟੋਰਾਂ 'ਤੇ ਕਰਦੇ ਹੈ, ਖੇਤਾਂ 'ਚ ਕਰਦੇ ਆ, ਟਰੱਕਿੰਗ 'ਚ ਕਰਦੇ ਆ, ਕੈਸ਼ 'ਤੇ ਕੰਮ ਕਰਨ ਵਾਲੇ ਲੋਕੀ ਹੁਣ ਘੱਟ ਗਏ ਨੇ। ਇਸ ਤੋਂ ਇਲਾਵਾ work permit, green card, student ਵੀਜ਼ੇ ਵਾਲੇ ਵੀ ਹੁਣ ਆਪਣੇ ਆਪ ਨੂੰ ਥੋੜ੍ਹਾ ਸੰਕੋਚ ਸੀਮਿਤ ਕਰਨਾ ਸ਼ੁਰੂ ਕਰ ਰਹੇ ਨੇ। ਪਰ ਨਾਲ ਜੁੜਦੀ ਗੱਲ ਇਹ ਵੀ ਹੈ ਕਿ ਜੋ ਬਾਕੀ ਬਚੇ ਪਰਿਵਾਰ ਨੇ, ਪੰਜਾਬ ਦੇ ਨੇ ਜਾਂ ਹਰਿਆਣਾ ਦੇ ਨੇ, ਇੰਡੀਆ ਵਿੱਚ ਜੋ ਫੈਮਲੀਜ਼ ਨੇ, ਉਹਨਾਂ ਦੇ ਵੱਲੋਂ ਕੀ ਰਿਐਕਸ਼ਨ ਹੈ? ਖਾਸ ਤੌਰ ਤੇ ਉਹਨਾਂ ਪਰਿਵਾਰਾਂ ਨੂੰ ਤਾਂ ਪਤਾ ਹੀ ਹੋਵੇਗਾ ਨਾ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਇਸ ਵੇਲੇ ਡੌਂਕੀ ਲਗਾ ਕੇ ਅਮਰੀਕਾ ਵਿੱਚ ਗਏ ਨੇ ਜਾਂ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਹਾਲੇ ਤੱਕ ਮੀਡੀਆ ਜਾਂ ਕਿਸੇ ਨਾਲ ਕੋਈ ਭੇਦ ਨਹੀਂ ਖੋਲ੍ਹਿਆ ਗਿਆ। ਹੋ ਸਕਦਾ ਇਹਨਾਂ ਨੂੰ ਜਾਂ ਫਿਰ Panama ਦੇ ਉਸ ਹੋਟਲ ਵਿੱਚ ਬੈਠੇ ਉਹਨਾਂ ਇੰਡੀਅਨਸ ਨੂੰ ਮਨ ਵਿੱਚ ਹੋ ਸਕਦਾ ਕੋਈ ਲਾਲਚ ਹੋਵੇ ਕਿ ਹੋ ਸਕਦਾ ਕਿ ਉਹ ਅਸਾਈਲਮ ਦੇ ਲਈ ਅਪਲਾਈ ਕਰਨਗੇ, ਹੋ ਸਕਦਾ ਉਹਨਾਂ ਦੀ ਵਾਪਸੀ ਅਮਰੀਕਾ ਵਿੱਚ ਹੋ ਜਾਵੇ। ਜਿਸ ਬਾਰੇ ਅਪਡੇਟ ਇਹ ਹੈ ਕਿ ਹੁਣ ਅਸਾਈਲਮ ਲਗਭਗ ਬੰਦ ਕਰਨ ਦੇ ਵੱਲ Trump ਪ੍ਰਸ਼ਾਸਨ ਜਾ ਰਿਹਾ ਹੈ ਤੇ ਜੇਕਰ ਅਸਾਈਲਮ ਦੇ ਲਈ ਆਪਣੀ ਪ੍ਰਵਾਨਗੀ ਕੋਈ ਵਾਪਸੀ ਦੀ ਨਹੀਂ ਵੀ ਦਿੰਦਾ ਤਾਂ ਉਸ ਨੂੰ ਇਸ ਤੋਂ ਵੀ ਵੱਧ ਡੀਪ ਫੋਰੈਸਟ ਵਿੱਚ ਬਣੇ ਡਿਟੈਂਸ਼ਨ ਸੈਂਟਰਾਂ ਵਿੱਚ ਭੇਜਿਆ ਜਾਵੇਗਾ। ਕਦੋਂ ਤੱਕ ਉੱਥੇ ਕਿਹਨਾਂ ਹਾਲਾਤਾਂ ਵਿੱਚ ਰੱਖਿਆ ਜਾਵੇਗਾ, ਇਸ ਬਾਰੇ ਹਾਲੇ ਕੁਝ ਵੀ ਸਪਸ਼ਟ ਨਹੀਂ ਹੈ, ਕਿਉਂਕਿ ਇਹ ਮੁਲਕ, ਇਹ ਏਰੀਏ, ਇਹ ਉਹ ਖੇਤਰ ਨੇ ਜੋ ਕਿ ਕ੍ਰਾਈਮ, ਸਮਗਲਿੰਗ, ਇਸ ਤੋਂ ਇਲਾਵਾ ਗਰੀਬੀ ਦੀ ਹਰ ਤਰ੍ਹਾਂ ਦੀ ਬਿਮਾਰੀ 'ਚ ਘਿਰੇ ਹੋਏ ਨੇ। ਸੋ ਹੋਰ ਬਾਕੀ ਤਾਜ਼ਾ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਧੰਨਵਾਦ।